ਦੇ ਘਰ ਗਏ, ਉਹਨਾਂ ਨੇ ਵੇਖਿਆ ਬਾਬਾ ਸਾਹਿਬ ਨੇ ਇੱਕ ਰੱਸੀ ਪੱਖੇ ਨਾਲ ਬੰਨੀ, ਫੋਰਨ ਕੰਟਰੀ ਚਲੇ ਗਏ। ਇੱਕ ਦੋ ਹੋਰ ਜਿਹੜੇ ਨਾ ਬਿਜ਼ੀ ਰਹੇ। ਕਹਿੰਦੇ ਸਾਲਾਂ ਦੀ ਬਿਮਾਰੀ ਲੱਗੀ ਸੀ, ਡਾਇਬਟੀਜ਼ ਸੀ, ਨਾ ਕੋਈ ਐਕਸਰਸਾਈਜ਼ ਨਾ ਕੁਛ, ਵੀਹ ਵੀਹ ਘੰਟੇ ਬਹਿ ਕੇ ਲਿਖਣਾ ਕੋਈ ਸੌਖਾ। ਏਸੀ ਕਮਰਾ ਹੋਵੇ, ਮੇਰੇ ਕੋਲ ਫਲਾਣਾ ਹੋਵੇ, ਇਹ ਹੋਵੇ।
Welcome ਜੀ, welcome, ਆਓ ਜੀ।
ਇਹ ਡਾਕਟਰ ਬਰਿੰਦਰ ਬਹੁਤ ਅੱਛੀ ਤਰ੍ਹਾਂ ਦੱਸਣਗੇ।
ਕਰੋ ਕਰੋ।
ਭੀਮ ਜੈ ਭੀਮ, ਜੈ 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 ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭਾਰਤ।
ਮੈਂ ਨਰਿੰਦਰ ਸਿੰਘ ਥਾਪਾ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੋਸਾਇਟੀ ਮਜੀਠਾ ਰੋਡ। ਅੱਜ ਅਸੀਂ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੋਸਾਇਟੀ ਵੱਲੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਤਾਹਠਵਾਂ ਪ੍ਰੀ ਨਿਰਵਾਣ ਦਿਵਸ ਮਨਾ ਰਹੇ ਹਾਂ ਅੱਜ, ਜਿਸ ਵਿੱਚ ਅੱਜ ਦੇ ਚੀਫ ਗੈਸਟ ਸ਼੍ਰੀ ਵਿਜੇ ਕੁਮਾਰ ਜੀ, ਸਿਵਲ ਸਰਜਨ ਅੰਮ੍ਰਿਤਸਰ, ਔਰ ਮੁੱਖ ਬੁਲਾ- ਬੁਲਾਰੇ ਏ ਪੀ ਕਟਾਰੀਆ, ਡਾਕਟਰ ਏ ਪੀ ਕਟਾਰੀਆ, ਡਾਕਟਰ ਬਰਿੰਦਰ ਸਿੰਘ ਜੀ ਔਰ ਅਤੇ ਹੋਰ ਅ, ਵੱਖ-ਵੱਖ ਸਭਾਵਾਂ ਦੇ ਪ੍ਰਧਾਨ, ਸੈਕਟਰੀ ਇੱਥੇ ਸ਼ਮੂਲੀਅਤ ਕੀਤੀ ਹੈ। ਅੱਜ ਬੁਲਾਰਿਆਂ ਨੇ ਦੱਸਿਆ ਵੀ ਬਾਬਾ ਸਾਹਿਬ ਦੀ ਵਿਚਾਰਧਾਰਾ ਦੇ, ਉਹਨਾਂ ਦੀ ਫਿਲਾਸਫੀ ਬਾਰੇ, ਵੀ ਬਾਬਾ ਸਾਹਿਬ ਕਿੰਨੇ ਸਥਿਤੀਆਂ ਚੋਂ ਨਿਕਲ ਕੇ ਸਾਨੂੰ ਜੋ ਅਧਿਕਾਰ ਲਿਆ ਕੇ ਦਿੱਤੇ, ਅੱਜ ਅਸੀਂ ਉਹਦਾ ਆਨੰਦ ਮਾਣਦੇ ਪਏ ਹਾਂ। ਬਾਬਾ ਸਾਹਿਬ ਨੇ ਜਿਹੜੀਆਂ ਮੁਸ਼ਕਲਾਂ ਪਿੰਡੇ ਹੰਢਾਈਆਂ, ਉਸ ਮੁ- ਪਿੰ- ਜਿਹੜੀਆਂ ਮੁਸ਼ਕਲਾਂ ਸੀਗੀਆਂ, ਉਹਨਾਂ ਮਹਿਸੂਸ ਕੀਤੀਆਂ ਵੀ ਮੇਰਾ ਸਮਾਜ ਜਿਹੜਾ ਉਹ ਇਹਨਾਂ ਮੁਸ਼ਕਲਾਂ ਤੋਂ ਰਹਿਤ ਹੋਏ। ਸੋ ਉਹਨਾਂ ਨੇ ਆਪਣੇ ਸੰਘਰਸ਼ ਕਰਕੇ ਸੰਵਿਧਾਨ ਦੇ ਵਿੱਚ ਸੁਵਿਧਾ ਲਿਆ ਕੇ ਦਿੱਤੀ ਹੈ, ਜਿਹਦੇ ਵਿੱਚ ਅਸੀਂ ਇਹ, ਆਪਣੀ ਐਜੂਕੇਸ਼ਨ ਪ੍ਰਾਪਤ ਕੀਤੀ। ਐਜੂਕੇਸ਼ਨ ਤੋਂ ਬਾਅਦ ਨੌਕਰੀਆਂ ਪ੍ਰਾਪਤ ਕੀਤੀਆਂ। ਜਦੋਂ ਨੌਕਰੀਆਂ ਪ੍ਰਾਪਤ ਕੀਤੀਆਂ ਜਾਂ ਆਰਥਿਕ ਪੱਖੋਂ ਠੀਕ ਹੋਏ। ਅੱਜ ਅਸੀਂ ਵਧੀਆ ਸ- ਸਮਾਜਿਕ ਤੌਰ ਤੇ ਵੀ ਠੀਕ ਰਹਿ ਰਹੇ ਹਾਂ, ਆਰਥਿਕ ਤੌਰ ਤੇ ਵੀ ਠੀਕ ਹੈ। ਅੱਜ ਅਸੀਂ ਸਾਡੇ ਬੱਚੇ ਜਿਹੜੇ ਆ, ਜੇ ਅਸੀਂ ਥੋੜਾ ਪੜ੍ਹੇ ਸੀਗੇ, ਅੱਜ ਅਸੀਂ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਦਿੱਤੀ ਹੈ। ਇਹ ਸਿਰਫ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਦੇਣ ਹੈ। ਜੇਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਇਸ ਧਰਤੀ ਤੇ ਪੈਗੰਬਰ ਬਣ ਕੇ ਨਾ ਆਉਂਦੇ ਤਾਂ ਇਹ ਦਲਿਤ ਸਮਾਜ ਦਾ ਜਿਹੜਾ ਚਿਹਰਾ ਸੀਗਾ, ਉਹ ਕੋਈ ਹੋਰ ਹੋਣਾ ਸੀਗਾ। ਅੱਜ ਇਹ ਸਾਰਾ ਕੁਝ ਜਿਹੜੀ ਦੇਣ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਹੈ।
ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇਸ ਨੂੰ ਸਮਰਪਿਤ ਇਹ ਸ਼ਰਧਾਂਜਲੀ ਸਮਾਰੋਹ ਹੋ ਰਿਹਾ, ਜਿਹਦੇ ਵਿੱਚ ਅਸੀਂ ਇਹ ਵਿਚਾਰਾਂ ਕਰਾਂਗੇ ਕਿ ਉਹਨਾਂ ਨੇ ਕਿਹੜੇ-ਕਿਹੜੇ ਅਜਿਹੇ ਕਾਰਜ ਕੀਤੇ ਨੇ ਜਿਨ੍ਹਾਂ ਦਾ ਸਾਨੂੰ ਕੀ ਲਾਭ ਹੋਇਆ ਤੇ ਅਜਿਹੇ ਕਿਹੜੇ ਕਾਰਜ ਨੇ ਜਿਹੜੇ ਅਧੂਰੇ ਨੇ ਤੇ ਉਹਨਾਂ ਕਾਰਜਾਂ ਨੂੰ ਅਸੀਂ ਕਿੱਦਾਂ ਪੂਰੇ ਕਰ ਸਕਦੇ ਹੈਗੇ ਹਾਂ। ਉਸ ਵਿਚਾਰਾਂ ਦੇ ਲਈ ਇਹ ਸੈਮੀਨਾਰ ਰੱਖਿਆ ਗਿਆ ਔਰ ਸ਼ਰਧਾਂਜਲੀ ਔਰ ਨਮਨ ਕਰਦਿਆਂ ਹੋਇਆਂ ਸਾਡੇ ਵੱਖ-ਵੱਖ ਵਕਤੇ ਉਹਨਾਂ ਸਾਰੇ ਨੁਕਤਿਆਂ ਨੂੰ ਸਾਂਝਾ ਕਰਨਗੇ। ਮੈਂ ਸੰਪੂਰਨ ਦੇਸ਼ ਵਾਸੀਆਂ ਨੂੰ ਇਸ ਦਿਨ ਦੀ ਨਿੱਘੀ ਯਾਦ ਦੇ ਵਿੱਚ ਕਿ ਅਸੀਂ ਅੰਬੇਦਕਰ ਸਾਹਿਬ ਦੇ ਸੁਪਨਿਆਂ ਨੂੰ ਕਿਸ ਤਰ੍ਹਾਂ ਪੂਰਾ ਕਰ ਸਕਦੇ ਹਾਂ, ਸਮੂਹ ਭਾਰਤੀਆਂ ਨੂੰ ਉਹਨਾਂ ਦੇ ਰਸਤੇ ਤੇ ਚੱਲਣ ਦੀ ਜ਼ਰੂਰਤ ਹੈ। ਜੈ ਭੀਮ।